ਕਿ ਦੇਖੋ ਕਿਆ ਪਤਾ ਕਵੈਲਸਕੀ ਨੇ ਔਰ ਨੋਵਾ ਕਹਿੰਦਾ ਨਹੀਂ ਹੋਇਆ।
ਉਹ ਤਾਂ ਨੰਬਰ ਪਾ ਕੇ ਦੋਨਾਂ ਦਾ ਪਤਾ ਲੱਗ ਜੂਗਾ।
ਇਹ ਤਾਂ ਕਿੰਨੀ ਵਾਰ ਆਇਆ ਮੈਨੂੰ ਚ ਇਹਦਾ। ਹਾਂ
ਯਾ
ਕਿਆ ਮੈਸੇਜ ਨਹੀਂ ਆਇਆ ਤੈਨੂੰ?
ਨਾ, ਮੈਸੇਜ ਆਉਣਾ ਚਾਹੀਦਾ, ਮੈਂ ਤਾਂ ਉਹੀ ਤਾਂ ਕਹਿੰਦਾ।
ਮੈਸੇਜ ਦੇਖ, ਮੈਸੇਜ ਦੇਖ।
ਮੈਸੇਜ ਤਾਂ ਆਇਆ ਨਹੀਂ ਯਾਰ।
ਕਿੰਨਾ ਦੇਖੀ ਮਾੜਾ ਹੈਗਾ।
ਬੋਬੀ ਦਾ ਕਹਿੰਦਾ ਪੰਜ ਦੇ
ਕੱਢ ਨੰਬਰ ਬਾਈ, C H zero one D A ਹੈ।
ਇੱਕ ਮਿੰਟ ਜੀ, ਐਪ download ਕਰ ਲਵਾਂ। ਇੱਕ ਮਿੰਟ, ਐਪ ਡਾਊਨਲੋਡ ਹੋ ਰਹੀ ਹੈ ਜੀ।
ਪਰ ਲੋਡ ਹੀ ਨਹੀਂ ਹੋਈ ਕੋਈ ਗੱਲ।
ਜਿਵੇਂ ਚਲਾਨ ਹੁੰਦਾ ਜੀ।
ਪੁਲਿਸ ਵਾਲਾ ਕੀ ਤੈਨੂੰ ਪੁਲਿਸ ਵਾਲਿਆਂ ਨੇ ਕੁੱਟਣਾ, ਤੂੰ ਸਾਡੀ ਬਣਾ ਰਿਹਾ, ਦੱਸ ਰਿਹਾ।
ਨਾ ਮੈਂ ਹੇਠਾਂ ਕਰੀ ਵੀ ਸਾਰੀ, ਮੈਂ ਤਾਂ ਹੀ ਤਾਂ ਹੇਠਾਂ ਕਰੀ, ਮੈਂ ਬਾਈ ਇਹਦਾ ਵੀ ਨਾ ਕੋਈ ਬੱਕਰੇ ਵਾਂਗੂ ਢਾਹ ਵੀ ਲੈਣਾ ਨਾ ਹੈ ਵੀ ਕਈਆਂ ਇਹ।
ਇੱਕ ਇੱਕ ਡਰਾਈਵਰ ਨੂੰ ਘੱਟ ਦਿਖਾ, ਇੱਕ ਡਰਾਈਵਰ ਨੂੰ ਘੱਟ ਦਿਖਾ ਚੁਆਲੀ ਮਾ ਕਿਸ ਕੇ ਦੀਪੰਕਰ ਗਿਆ ਉਹ ਭੈਣ ਕਾ ਯਾਰ ਫੋਨ ਮਾ ਦੇਖ ਰਿਹਾ, ਕੰਡਕਟਰ ਦੀ ਬੱਚੇ ਤਾਰਨੀ ਐ, ਫੋਨ ਲਾ ਕੇ ਤੀਵੀਆਂ ਜਾ ਰਹੀਆਂ, ਫੋਟੋ ਖਿੱਚ ਰਿਹਾ ਸਾਡੀ
ਹਾਂ
ਟਾਈਮ ਹੈ ਨਹੀਂਗਾ।
ਤੀਵੀਆਂ ਨੀਚੇ ਤਾਰ।
ਹੈਗਾ ਜੀ।
ਸੀਪ ਚੱਲਦੀ ਬਾਈ, ਸੀਪ ਆ ਬਾਈ। ਜੰਗ ਸਿੰਘ ਬਦੇਸਾਂ, ਗੁਰਜੀਤ ਸਿੰਘ ਮਹਾ ਵੱਡੇ ਵੱਡੇ ਹਸਤੀਆਂ ਪਹੁੰਚੇ ਬਾਈ।
ਰਾਣਾ ਜੀ,
ਰਾਣਾ ਜੀ ਆ ਮੈਂ ਵੀ ਦਿਖਾ ਦਿੰਦਾ, ਮੈਂ ਵੀ ਹੈ, ਮੈਂ ਵੀ ਹੈ,
ਮੈਂ ਵੀ ਬੜੀ ਹਸਤੀ ਹਾਂ, ਮੈਂ ਵੀ ਬੜੀ ਹਸਤੀ ਹਾਂ।
ਮੈਂ ਵੀ ਹੈ।
ਚੌਕੀ ਦਾ ਇਲਾਜ ਨਹੀਂ ਹੈ,
ਚੱਲ
ਚੱਲ ਵੀ ਪੱਤਾ ਗੇਰ ਨੀਚੇ ਹੈ,
ਚੌਕੀ ਦਾ ਇਲਾਜ
ਨੌ ਤੇ ਤੇਰਾਂ ਚੌਕੀ ਖਾਲੀ ਹੈ।
ਇਹ ਚੌਕੀ ਖਾਲੀ ਆ। ਇਹਦਾ ਇਲਾਜ,
ਪੱਤਾ ਗੇਰ ਦੇ ਫਿਰ ਨੀਚੇ ਹੈ।
ਗੇਰ ਪੱਤਾ
ਇਹਦਾ ਇਲਾਜ ਕੀ ਆ?
ਮੈਂ ਕਰੂੰਗਾ ਗੇਰ,
ਬਾਅਦ ਚ ਕਰਦੇ।
ਗੇਰ ਇੱਟ ਕਾ ਦੇਣਾ
ਜੇ ਮੈਂ ਚੌਕੀ ਗੇਰਤੀ, ਉਹਨੇ ਨਹੀਂ ਗੇਰਤੀ, ਇਹਦਾ ਮਤਲਬ ਆ ਫਿਰ ਆ ਕਿਹਦੇ ਆ ਗਿਆ?
ਸਾਡੇ ਬਾਅਦ ਫੁੱਦੂ ਜੇ ਪੱਤੇ ਆਏ ਵੀ, ਸਾਡੇ
ਨੌ
ਨੌ ਤੇ ਬਾਰਾਂ ਨੇ ਬਣਾਇਆ।
ਬਾਅਦ ਫੁੱਦੂ ਜੇ।
ਬਾਰਾਂ ਕਰ
ਤੇਰਾ ਹੀ ਪੱਟ ਦਿਆ
ਅੱਛਾ ਚੱਕਤਾ।
ਨੌ ਤਿੰਨ ਬਾਰਾਂ
ਚੱਲ ਵੀ ਚੱਲ ਵੀ ਗੁਰਜੀਤ ਸਿੰਘ।
ਤੂੰ, ਮੇਰਾ ਵੀ ਕਲਾਕ ਹੋ ਗਿਆ।
ਨਾ, ਠੀਕ ਆ ਕਿ ਰਾਤ ਕੀ ਆ? ਬਾਰਾਂ ਤੇਰਾਂ ਦੀ ਗੇਮ ਚੱਲਣੀ ਆ।
ਬਾਰਾਂ ਦਿਨਾਂ ਦੀ ਗੇਮ ਹੈ, ਚੌਕੀ ਖਾਲੀ ਆ ਬਾਈ, ਜੋ ਮਰਜ਼ੀ ਕਰੋ
ਭੈਣ ਦੇ ਕਾਂਗੇ ਦੀ ਵੀ ਜੋ ਚੀਜ਼ ਮੈਨੂੰ ਚਾਹੀਦਾ ਤਾਂ ਉਹ ਹੈ ਨਹੀਂ।
ਕਰੋ ਬਾਈ।
ਛੱਬੀ ਦਸ ਛੱਤੀ ਛੱਤੀ ਦੋ ਅਠੱਤੀ ਦੇ ਹੋਏ ਮੈਂ
ਪਹਿਲਾਂ ਕਿੰਨੇ ਵਜੇ ਦਾ? ਤਾਰਾ ਦੂਣਾ ਚੌਂਤੀ। ਯਾਰ ਮੀਂਹ ਆ ਰਿਹਾ।
ਉਹ ਨਹੀਂ, ਪੈਪ ਕਾ ਪਾਣੀ ਗਿਰਾ
ਚਾਲੀ ਬਿਆਲੀ ਨੰਬਰ ਹੈ, ਬਿਆਲੀ ਨੰਬਰ ਹੈ, ਅੱਠ ਘੱਟ ਨੇ।
ਬਿਆਲੀ ਹੋ ਗਈ।
ਅੱਠ ਘਟ ਗਏ ਵੀਰੇ।
ਫੇ ਪੀਓ,
ਪੀਓ ਫਿਰ, ਲੈ ਚੱਲ ਪੀ।
ਜੱਗੇ ਪੀ ਤੂੰ,
ਤੇਰੇ ਹੱਥ ਤੇ ਆਉਂਗੇ ਪੱਤੇ,
ਤੂੰ ਦੇ ਬਾਈ, ਲਾ ਲੈ ਪੱਤੇ, ਲਾ ਲੈ ਨਾਲੇ
ਪੱਤੇ ਲਾ ਕੇ ਸਾਨੂੰ ਦੇ ਦੇ।
ਇਹਨਾਂ ਨੂੰ ਦੇ ਦੇ ਯਾਰ ਬਾਈ, ਨਾਰਾਜ਼ ਨਹੀਂ ਕਰਨਾ ਯਾਰ ਆਪਣਾ।
ਹੈਲੋ ਹੈਲੋ, ਹਾਂਜੀ ਨਮਸਕਾਰ ਜੀ। ਹਾਂਜੀ, ਹੋਰ ਠੀਕ ਠਾਕ? ਹਾਂਜੀ ਹਾਂਜੀ। अरे नहीं, वो चक्कर क्या हुआ, कल भाई औरों की छुट्टी नहीं थी जी, आज
ਆ ਬਈ ਸਾਰੇ ਐਂ ਦੱਬ ਕੇ ਬੈਠੇ
ਇਹ ਤਾਂ ਰਹਿਣ ਦੇ ਯਾਰ,
ਯਾਰ ਹੈ ਤਾਂ ਨਹੀਂ
शाम को थोड़ा कर देंगे जी।
ਹੁਕਮ ਕੀ ਹੈ।
ਇਹ ਮੈਨੂੰ
ਐਂ ਦੱਬ ਕੇ ਬੈਠੇ ਰਹਿੰਦੇ ਆ।
हाँ जी हाँ, मैं कल करके बेच आया था, आज होके आया था।
ਬਾਈ ਆਈ ਪੱਤੇ ਦੱਬੀ ਜਾਂਦੇ ਇਹ, ਮੈਨੂੰ ਆਈ ਲੱਗਦਾ ਤਾਂ ਹੀ ਮੋਟਾ ਮਾਲ ਆ ਜਾਂਦੇ ਨਾ ਬਾ।
ਐਂ ਕਰਦੇ ਆ।
ਤੈਂ ਦੇ
हाँ नहीं, आए थे जी, हम हमारा
ਲਗਾਉਨੇ ਯਾਰ ਬਾਈ ਪੱਤੇ ਲਗਾਉਨੇ ਆ ਇਹ।
ਤੈਂ ਦੇ
कल था विचार करने
ਐ ਭਾਈ
ਉਹ ਤਾਂ ਮੇਰੀ ਆਦਤ ਹੈ ਸ਼ੁਰੂ ਤੇ।
का थोड़ा थोड़ा, फिर वो भाई औरों की छुट्टी नहीं मिली, तो हमने कहा फिर एक आधा एक दिन अपना लेबर वाला लगा
ਚਲੋ ਬਾਈ।
ਮੈਨੂੰ ਮੰਗਣਾ ਪੈਣਾ
ਆਹਾ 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 ਆਹਾ
के फिर शाम शाम को थोड़ा सा कर लेंगे।
ਮੰਗ ਵੀ ਦੇਖ ਲਾ।
ਆਹ ਵਾਹ ਜੀ, ਮੰਗੋ ਜੀ,
नहीं नहीं, बेफिक्र हो जाओ जी,
ਕਿਆ ਮੰਗਾ?
ਜੋ ਮਰਜ਼ੀ ਮੰਗ ਲੈ।
बेफिक्र हो जाओ।
ਬਾਰਾਂ ਦੇ
ठीक है जी, ठीक।
ਦੇ ਦੇ ਬਾਰਾਂ ਬਾਈ ਓਏ, ਚੱਕ ਬਾਰਾਂ। ਦੋ ਨੌ ਇੱਕ ਦਲ ਇੱਕ ਗਿਆਰਾਂ।
ਲੈ ਭਾਈ।
ਐ ਤੇਰੇ ਭਾਊ ਚੱਕ ਦੇ ਫੱਟੇ।